ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਫਿਲੌਰ ਦੀ ਬਾਰ੍ਹਵੀਂ ਜਮਾਤ ਕਮਰਸ ਦੀ ਵਿਦਿਆਰਥਣ ਕੰਚਨ ਪੁੱਤਰੀ ਕਮਲ ਕਿਸ਼ੋਰ ਵਾਸੀ ਪਿੰਡ ਰਾਮਗੜ੍ਹ ਨੇ ਪੰਜ ਸੌ ਚੋਂ ਚਾਰ ਸੌ ਅਠਾਸੀ ਅੰਕ ਹਾਸਲ ਕਰਕੇ ਮੈਰਿਟ ਵਿੱਚ ਤੇਰ੍ਹਵਾਂ ਸਥਾਨ ਹਾਸਲ ਕਰ ਆਪਣੇ ਮਾਤਾ ਪਿਤਾ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਮੈਰਿਟ ਲਿਸਟ ਵਿੱਚ ਨਾਮ ਆਉਂਦਿਆਂ ਹੀ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਸੁਸ਼ੀਲਾ ਕੁਮਾਰੀ ਸਮੇਤ ਸਟਾਫ ਕੰਚਨ ਦੇ ਘਰ ਪਹੁੰਚ ਗਏ, ਜਿੱਥੇ ਕੰਚਨ ਦੇ ਪਰਿਵਾਰ, ਸਕੇ ਸਬੰਧੀਆਂ ਅਤੇ ਪਿੰਡ ਵਾਸੀਆਂ ਨੇ ਢੋਲ ਦੇ ਡਗੇ ਤੇ ਭੰਗੜਾ ਪਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਅਤੇ ਕੰਚਨ ਦਾ ਮੂੰਹ ਮਿੱਠਾ ਕਰਵਾਇਆ। ਕੰਚਨ ਨਾਲ ਗੱਲਬਾਤ ਕੀਤੀ ਤਾਂ ਉਸਨੇ ਇਸ ਪ੍ਰਾਪਤੀ ਦਾ ਸਿਹਰਾ ਆਪਣੇ ਮਾਤਾ ਪਿਤਾ ਅਤੇ ਸਕੂਲ ਸਟਾਫ ਦੇ ਸਿਰ ਤੇ ਸਜਾਇਆ ਹੈ। ਉਸ ਦਾ ਕਹਿਣਾ ਹੈ ਕਿ ਸਿੱਖਿਆ ਦੇ ਖੇਤਰ ਵਿੱਚ ਜੇਕਰ ਤੁਹਾਨੂੰ ਕੋਈ ਪ੍ਰੇਰਣਾ ਦੇ ਕੇ ਅੱਗੇ ਤੋਰਦਾ ਹੈ ਤਾਂ ਪਿੱਛੇ ਨਾ ਹਟੋ, ਇੱਕ ਦਿਨ ਕਾਮਯਾਬੀ ਤੁਹਾਡੇ ਕਦਮਾਂ ਵਿੱਚ ਹੋਵੇਗੀ। ਕੰਚਨ ਨੇ ਦੱਸਿਆ ਕਿ ਉਹ ਅੱਗੇ ਜਾ ਕੇ ਸੀਏ ਬਣਨਾ ਚਾਹੁੰਦੀ ਹੈ। ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਨੇ ਕਿਹਾ ਕਿ ਉਨ੍ਹਾਂ ਨੂੰ ਕੰਚਨ ਤੇ ਬਹੁਤ ਮਾਣ ਹੈ। ਉਨ੍ਹਾਂ ਹੋਰਨਾਂ ਵਿਦਿਆਰਥਣਾਂ ਨੂੰ ਕੰਚਨ ਤੋਂ ਪ੍ਰੇਰਣਾ ਲੈ ਕੇ ਸਿੱਖਿਆ ਖੇਤਰ ਵਿੱਚ ਮੱਲਾਂ ਮਾਰਨ ਲਈ ਅਪੀਲ ਕੀਤੀ। ਕੰਚਨ ਦੀ ਮਾਤਾ ਮੀਨਾ ਰਾਣੀ ਨੇ ਦੱਸਿਆ ਕਿ ਉਨ੍ਹਾਂ ਦੀ ਦੀਆਂ ਦੋ ਹੋਰ ਬੇਟੀਆਂ ਸਿਮਰਨ, ਗੁੰਜਨ ਅਤੇ ਇੱਕ ਪੁੱਤਰ ਰਾਜੀਵ ਹੈ, ਜਿਨ੍ਹਾਂ ਨੂੰ ਉਨ੍ਹਾਂ ਪੜ੍ਹਾਈ ਲਿਖਾਈ ਕਰ ਉਜਵਲ ਭਵਿੱਖ ਬਣਾਉਣ ਲਈ ਹਮੇਸ਼ਾ ਪ੍ਰੇਰਿਤ ਕੀਤਾ ਹੈ। ਇਸ ਮੌਕੇ ਮਾਸਟਰ ਹਰੀਕਿਸ਼ਨ, ਰਣਵੀਰ ਸਿੰਘ ਪਰਮਾਰ, ਮੈਡਮ ਲਵਲੀ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਅ ਮੈਨੂੰ ਇੰਨੀ ਖੁਸ਼ੀ ਹੈ ਕਿ ਅ, ਮੈਨੂੰ ਐਂ ਲੱਗਦਾ ਸੀ ਕਿ ਲੁਧਿਆਣੇ ਤੋਂ ਸ਼ਾਇਦ ਮੇਰੇ ਕੋਲ ਕੋਈ ਅ, ਮੈਂ ਬਾਈ ਏਅਰ ਪਹੁੰਚ ਜਾ ਇੱਥੇ, ਤੇ ਅ, ਮਤਲਬ ਕਿ ਉਹ ਖੁਸ਼ੀ ਇਸ ਬੱਚੇ ਨੇ ਮੈਨੂੰ ਦਿੱਤੀ ਹੈ ਜਿਹਦੀ ਮੈਂ ਕਈ ਸਾਲਾਂ ਤੋਂ ਵੇਟ ਕਰ ਰਹੀ ਸੀਗੀ। ਮੈਂ ਹਰ ਵਾਰ ਬੱਚਿਆਂ ਨੂੰ ਕਹਿੰਦੀ ਹਾਂ ਕਿ ਪੁੱਤਰ, ਇੱਕ ਵਾਰੀ ਮੈਰਿਟ ਚ ਆਓ, ਮੈਂ ਢੋਲ ਦੇ ਨਾਲ ਨੱਚੂੰਗੀ, ਤੇ ਅੱਜ ਮੇਰਾ ਉਹ ਸੁਪਨਾ ਪੂਰਾ ਹੋਇਆ। ਇਸ ਬੱਚੇ ਨੇ ਸਾਡੇ ਅ, ਸਕੂਲ 'ਚ ਉਹ ਖੁਸ਼ੀਆਂ ਦੇ ਪਲ ਦਿੱਤੇ ਹੈ। ਅ, ਮੇਰੇ ਕੋਲ ਸ਼ਬਦ ਹੀ ਨਹੀਂ, ਮੈਂ ਸਪੀਚਲੈਸ ਹਾਂ। ਅ, ਕੰਚਨ ਦੇ ਮਾਤਾ ਪਿਤਾ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਪੂਰੇ ਸਕੂਲ ਨੂੰ, ਪੂਰੇ ਫਿਲੌਰ ਨੂੰ ਮੁਬਾਰਕਾਂ ਕਿ ਇਸ ਬੱਚੀ ਕਰਕੇ ਅੱਜ ਸਾਡੇ ਸ਼ਹਿਰ ਦਾ ਨਾਮ ਮੈਰਿਟ ਵਿੱਚ ਆਇਆ, ਅ, ਰੋਸ਼ਨ ਹੋਇਆ। ਮੈਂ ਬਸ ਬੱਚਿਆਂ ਨੂੰ ਇਹੀ ਕਹੂੰਗੀ, ਕੁੜੀਆਂ ਨੂੰ, ਕਿ ਪਲੀਜ਼ ਰੱਜ ਕੇ ਪੜੋ, ਰੱਜ ਕੇ ਪੜੋ, ਔਰ ਜਿਹੜੀ ਮੈਰਿਟ ਹੈ ਉਹ ਤਾਂ ਇੱਕ ਕਦਮ ਅੱਗੇ ਹੀ ਖੜੀ ਹੈ, ਉਹਦੇ ਤੱਕ ਪਹੁੰਚੋ। ਤਾਂ ਮੈਨੂੰ ਲੱਗਦਾ ਕਿ ਮੈਂ ਰਿਟਾਇਰ ਵੀ ਹੋ ਗਈ ਨਾ, ਮੈਂ ਤਾਂ ਵੀ ਭੰਗੜੇ ਪਾਉਂਦੀ ਆਉਂਗੀ। ਇਸ ਕਰਕੇ ਮੇਰੀਆਂ ਸਾਰੀਆਂ ਬੱਚੀਆਂ ਨੂੰ ਇਹ ਦੁਆ ਹੈ।
ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਕਿਉਂਕਿ ਮੇਰੇ ਪੇਰੈਂਟਸ ਦੀ ਤੇ ਮੇਰੇ ਟੀਚਰਸ ਦੀ, ਸਾਰਿਆਂ ਦੀ ਮਿਹਨਤ ਦਾ ਫਲ ਮੈਂ ਅੱਜ ਲੈ ਕੇ ਆਈ ਜਿਹੜਾ ਨੰਬਰ। ਉਹਨਾਂ ਨੇ ਮੈਨੂੰ ਸਾਰਿਆਂ ਨੇ ਇੰਨਾ ਮੋਟੀਵੇਟ ਕੀਤਾ ਆ।
ਮੈਂ ਬਿਆਨ ਨਹੀਂ ਕਰ ਸਕਦੀ।
ਨੈਕਸਟ ਏਮ ਕੀ ਹੈ ਵੀ ਤੁਸੀਂ ਕੀ ਫਿਊਚਰ 'ਚ ਕਰਨਾ ਕੀ ਚਾਹੁੰਦੇ ਹੋ?
ਮੈਂ ਫਿਊਚਰ 'ਚ ਸੀ ਏ ਸੀ ਏ ਬਣਨਾ ਚਾਹੁੰਦੀ ਹਾਂ।
ਤੇ ਹੋਰਨਾਂ ਬੱਚਿਆਂ ਨੂੰ ਹੋਰਨਾਂ ਬੱਚਿਆਂ ਨੂੰ ਕੀ ਪ੍ਰੇਰਨਾ ਦਿੰਦੇ ਹੋ ਤੁਸੀਂ?
ਆਪਣੇ-
ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਬੱਚਿਆਂ ਨੂੰ ਇਹ ਪ੍ਰੇਰਨਾ ਦੇਣਾ ਚਾਹਾਂਗੀ ਕਿ ਸਾਰਿਆਂ ਰੱਜ ਕੇ ਪੜ੍ਹਨ ਤੇ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖ ਕੇ ਰੱਜ ਕੇ ਪੜ੍ਹਾਈ ਕਰਨ।
ਸਾਰਾ ਕ੍ਰੈਡਿਟ ਕਿਹਨੂੰ ਦੇਣਾ ਚਾਹੁੰਦੇ ਹੋ? Very good, very good. ਸਾਰਾ ਕ੍ਰੈਡਿਟ ਕਿਹਨੂੰ ਦੇਣਾ ਤੁਸੀਂ?
ਇਹ ਸਾਰਾ ਕ੍ਰੈਡਿਟ ਮੇਰੇ ਟੀਚਰਸ ਅਤੇ ਪੇਰੈਂਟਸ ਦਾ ਹੀ ਹੈ, ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਹੈ ਤੇ ਮੈਨੂੰ ਹਮੇਸ਼ਾ ਇੰਨਾ ਮੈਨੂੰ ਹੌਸਲਾ ਦਿੱਤਾ ਹੈ ਤੇ ਮੈਨੂੰ ਖੁੱਲ੍ਹ ਦਿੱਤੀ ਹੈ ਕਿ ਮੈਂ ਕਿ ਉਹ
ਹੌਸਲਾ। ਬੜਾ ਮਾਣ ਹੈ ਜੀ ਮੈਨੂੰ ਇਹਨਾਂ ਤੇ। ਮੇਰੀ ਬੇਟੀ ਨੇ ਬੜੀ ਮਿਹਨਤ ਕੀਤੀ, ਰਾਤ ਨੂੰ ਅੱਧੀ ਅੱਧੀ ਰਾਤ ਤੇ ਪੜ੍ਹਨਾ ਜੀ, ਠੀਕ ਹੈ। ਇਹ ਤੇ ਤਾਂ ਮੈਨੂੰ ਬਹੁਤ ਮਾਣ ਆ, ਜਾਣੀ ਕਿ ਬੜੀ ਖੁਸ਼ੀ ਦੀ ਗੱਲ ਆ ਵੀ ਟੀਚਰਾਂ ਨੇ ਬੜੀ ਇਹਦੀ ਕੋ- ਮਿਹਨਤ ਕਰਾਈ, ਇਹਨੇ ਆਪ ਵੀ ਬੜੀ ਮਿਹਨਤ ਕੀਤੀ।
ਜੀ।
ਮੈਂ ਤੇ ਤੇ ਫਖਰ ਬਹੁਤ ਹੈ ਭਾਜੀ ਇੱਥੇ।
ਓਕੇ।
ਬਹੁਤ ਜ਼ਿਆਦਾ ਫਖਰ ਹੈ ਮੇਰੀ ਧੀ ਤੇ। ਜੋ ਇਹ ਬਣਨਾ ਚਾਹਵੇ, ਮੈਂ ਤਾਂ ਬਣਾ ਕੇ ਰੱਖੂ ਇਹਨੂੰ, ਆਪਣੀ ਧੀ ਨੂੰ।
ਠੀਕ ਹੈ।
ਪੜ੍ਹੇ ਜਿੰਨਾ।
ਜਿੱਦਾਂ ਅ, ਸਕੂਲ ਦੇ ਪ੍ਰਿੰਸੀਪਲ ਵੀ ਮੌਕੇ ਤੇ ਜਾਂ ਇੱਥੇ ਘਰ ਆ ਗਏ ਹੈਗੇ, ਬੱਚੇ ਦਾ ਮੂੰਹ ਮਿੱਠਾ ਕਰਵਾਇਆ, ਫੁੱਲਾਂ ਦੇ ਹਾਰ ਵੀ ਗਲ 'ਚ ਪਾਏ, ਸਕੂਲ ਦਾ ਸਾਰਾ ਸਟਾਫ ਇੱਥੇ ਆਇਆ ਹੈਗਾ।
ਹਾਂਜੀ। ਹਾਂਜੀ।
ਠੀਕ ਹੈ ਨਾ, ਕਿਹੋ ਜਿਹਾ ਖੁਸ਼ੀ ਦਾ ਮਾਹੌਲ ਬਣਿਆ?
ਬਹੁਤ ਖੁਸ਼ੀ ਸਰ, ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਉਹਨੇ ਫੋਨ ਕੀਤਾ। ਮੈਨੂੰ ਤਾਂ ਜਾਣੀ ਕੋਈ ਪਤਾ ਨਾ ਲੱਗੇ ਵੀ ਕੀ ਹੋਇਆ ਮੈਨੂੰ।
ਓਕੇ।
ਤੇ ਮੈਨੂੰ ਇੰਨੀ ਖੁਸ਼ੀ ਹੋਈ, ਮੇਰੀ ਧੀ ਨੇ ਮੇਰਾ ਮਾਣ ਇੰਨਾ ਰੱਖਿਆ, ਮੇਰਾ ਨੀ ਸਿਰ ਉੱਚਾ ਕਰਤਾ ਮੇਰਾ ਸਾਰੇ ਨਗਰ ਦਾ।
ਠੀਕ ਹੈ। ਹੋਰ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਨੇ?
ਸਾਡੇ ਪਿੰਡ। ਮੈਂ ਤਾਂ ਇਹੀ ਕਹੂੰਗਾ, ਬੱਚੇ ਪੜ੍ਹੋ ਰੱਜ ਕੇ ਜਿੰਨਾ ਪੜ੍ਹ ਹੁੰਦਾ, ਬਸ ਇਹ ਐਲਤ ਫੈਲਤ ਨਾ ਕਰੋ, ਆਪਣੇ ਮਾਪੇ ਦਾ ਨਾਂ ਰੋਸ਼ਨ ਕਰੋ। ਬਸ ਮਾਪੇ ਦਾ ਨਾਂ ਰੋਸ਼ਨ ਆ, ਇੱਜ਼ਤ ਬਣਦੀ ਆ ਸਾਰੇ ਨਗਰ ਦੇ ਵਿੱਚ। ਬਸ ਇਹੀ ਮਾਣ ਹੈ ਮੇਰਾ ਬਸ।